ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਨਿਊਜ਼ੀਲੈਂਡ ਤੋਂ ਹਰਜਿੰਦਰ ਸਿੰਘ ਬਸਿਆਲਾ ਤੁਹਾਡੇ ਲਈ ਇੱਕ ਖਾਸ ਸ਼ਖਸੀਅਤ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਲੈ ਕੇ ਆਇਆ, ਜਿਹੜੇ ਕਿ ਨਨਕਾਣਾ ਸਾਹਿਬ ਤੋਂ, ਗੁਰਦੁਆਰਾ ਡੇਰਾ ਸਾਹਿਬ ਲਾਹੌਰ ਤੋਂ ਤੇ ਗੁਰਦੁਆਰਾ ਪੰਜਾ ਸਾਹਿਬ ਵਿਖੇ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਨਿਭਾਉਂਦੇ ਰਹੇ ਨੇ। ਇਸ ਵੇਲੇ ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਆ, ਉਸ ਸਥਾਨ ਤੋਂ ਪਹਿਲੀ ਵਾਰ ਪਾਕਿਸਤਾਨ ਤੋਂ ਕੋਈ ਗ੍ਰੰਥੀ ਸਿੰਘ ਜਿਹੜਾ ਨਿਊਜ਼ੀਲੈਂਡ ਦੇ ਦੌਰੇ ਦੇ ਉੱਤੇ ਆਇਆ, ਉਹ ਵੀ ਧਾਰਮਿਕ ਕਾਰਜਾਂ ਦੇ ਵਾਸਤੇ, ਧਰਮ ਦੇ ਪ੍ਰਚਾਰ ਵਾਸਤੇ। ਸੋ ਨਿਊਜ਼ੀਲੈਂਡ ਦੇ ਵਿੱਚ ਅਸੀਂ ਉਹਨਾਂ ਦਾ ਪਹਿਲਾਂ ਸਵਾਗਤ ਕਰਾਂਗੇ। ਭਾਈ ਰਣਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਨਿਊਜ਼ੀਲੈਂਡ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਅਸੀਂ ਪਾਕਿਸਤਾਨ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡੀ ਉਹਨਾਂ ਨੇ ਅਰਜ਼ੀ ਮਨਜ਼ੂਰ ਕੀਤੀ, ਤੁਹਾਨੂੰ ਵੀਜ਼ਾ ਦਿੱਤਾ ਤੇ ਤੁਸੀਂ ਵਿਦੇਸ਼ ਵਸਦੀਆਂ ਸੰਗਤਾਂ ਦੇ ਜਿਹੜੇ ਆ ਦਰਸ਼ਨ ਕਰ ਸਕੇ। ਸੋ ਥੋੜ੍ਹੀ ਜਿਹੀ ਸੰਖੇਪ ਗੱਲਬਾਤ ਕਰਾਂਗੇ। ਥੋੜ੍ਹਾ ਜਿਹਾ ਆਪਣੇ ਜੀਵਨ ਬਾਰੇ ਵੇਰਵਾ, ਆਪਣੇ ਪਰਿਵਾਰ ਬਾਰੇ ਦੱਸ ਕੇ ਫਿਰ ਮੈਂ ਚਾਹਾਂਗਾ ਗੁਰਦੁਆਰਾ ਡੇਰਾ ਸਾਹਿਬ ਦੀ ਜਿਹੜੀ ਆ ਇਤਿਹਾਸਕ ਪੱਖ ਆ, ਉਹ ਥੋੜ੍ਹਾ ਜਿਹਾ ਦੱਸ ਦਈਏ, ਤਾਂ ਕਿ ਬਹੁਤ ਸਾਰੀ ਸੰਗਤ ਪਾਕਿਸਤਾਨ ਜਾਂਦੀ ਵੀ ਆ ਤੇ ਅੱਗੇ ਜਾਣਾ ਵੀ ਆ, ਤੇ ਡੇਰਾ ਸਾਹਿਬ ਦੀ ਸਾਡੇ ਨਾਲ ਕੀ ਮਹਾਨਤਾ ਆ। ਬਹੁਤ ਸਾਰੇ ਅਸੀਂ ਸੁਣਦੇ ਰਹੇ ਹਾਂ ਇਤਿਹਾਸ ਦੇ ਵਿੱਚ ਪੰਚਮ ਪਾਤਸ਼ਾਹ ਦੀ ਸ਼ਹੀਦੀ ਬਾਰੇ, ਲੇਕਿਨ ਤੁਸੀਂ ਉਸੇ ਸਥਾਨ ਤੋਂ ਆਏ। ਸੋ ਪਹਿਲਾਂ ਆਪਣੇ ਪਰਿਵਾਰਕ ਬਾਰੇ ਤੇ ਉਸ ਤੋਂ ਬਾਅਦ ਫਿਰ ਆਪਾਂ ਡੇਰਾ ਸਾਹਿਬ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜੋਤ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਾਰ। ਪਰ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤੱਖ ਧਾਰ। ਸੋ ਇੱਕ ਵਾਰੀ ਫੇਰ ਫਤਿਹ ਦੀ ਸਾਂਝ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਦਾਸ Giani Ranjeet Singh, ਹੈੱਡ ਗ੍ਰੰਥੀ ਗੁਰਦੁਆਰਾ ਡੇਰਾ ਸਾਹਿਬ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਅੱਜ ਜੋ ਪਹਿਲੀ ਵਾਰੀ ਪਾਕਿਸਤਾਨ ਦੀ ਧਰਤੀ ਤੋਂ ਨਿਊਜ਼ੀਲੈਂਡ ਦੇ ਸੰਗਤਾਂ ਨੇ, ਉਹਨਾਂ ਦੇ ਕੌਂਸਲ ਨੇ ਜੋ ਉਪਰਾਲਾ ਕੀਤਾ ਹੈ, ਪਹਿਲੀ ਵਾਰੀ ਇੱਕ ਗ੍ਰੰਥੀ ਸਿੰਘ ਨੂੰ ਬਾਹਰਲੇ ਦੇਸ਼ ਤੇ ਆਉਣ ਦਾ ਮੌਕਾ ਮਿਲਿਆ ਹੈ। ਇਹ ਸਿਹਰਾ ਪੈਂਦਾ ਹੈ ਨਿਊਜ਼ੀਲੈਂਡ ਦੀ ਕੌਂਸਲ ਨੂੰ, ਨਿਊਜ਼ੀਲੈਂਡ ਦੀ ਸੰਗਤ, ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਗੁਰੂ ਨਾਨਕ ਦੇ ਘਰੋਂ ਡਿਊਟੀ ਮਿਲੀ ਤੇ ਉਹਨਾਂ ਨੇ ਆਪ ਬੁਲਾਵਾ ਭੇਜਿਆ। ਦਾਸ ਦਾ ਪਿਛੋਕੜ ਨਨਕਾਣਾ ਸਾਹਿਬ ਤੋਂ ਹੀ ਹੈ। ਜੰਮਪਲ ਸਾਡੀ ਨਨਕਾਣਾ ਸਾਹਿਬ ਹੈ। ਛੋਟੇ ਛੋਟੇ ਅਸੀਂ ਜਦੋਂ ਹੁੰਦੇ ਸਨ ਨਨਕਾਣਾ ਸਾਹਿਬ 'ਚ, ਉਸ ਵਕਤ ਗਿਆਨੀ ਪ੍ਰਤਾਪ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ 1947 ਤੋਂ ਪਹਿਲੇ ਪਹਿਲੇ ਉਹਨਾਂ ਨੂੰ ਸੇਵਾ ਸੰਭਾਲਣ ਦਾ ਇਹ ਸੁਭਾਗ ਪ੍ਰਾਪਤ ਹੋਇਆ ਸੀ। ਸੋ ਉਹਨਾਂ ਨਾਲ ਮਿਲ ਬੈਠ ਕਰਕੇ ਅਸੀਂ ਸ਼ਬਦ ਕੀਰਤਨ ਆਸਾ ਦੀ ਵਾਰ ਕਰਦੇ ਸਾਂ।
ਉਹਨਾਂ ਵਕਤਾਂ 'ਚ। ਪਰ ਉਹਨਾਂ ਵਕਤਾਂ 'ਚ ਨਨਕਾਣਾ ਸਾਹਿਬ ਦੀ ਧਰਤੀ ਤੇ ਕੋਈ ਜ਼ਿਆਦਾ ਸਿੰਘ ਮੌਜੂਦ ਨਹੀਂ ਸਨ ਪਰਿਵਾਰ। ਸਾਡੇ ਕੇਵਲ ਛੇ-ਸੱਤ ਪਰਿਵਾਰ ਸਨ। ਆਪਾਂ ਨੇ ਸਾਰੀ ਗੁਰੂ ਮਹਾਰਾਜ ਨੇ ਸੇਵਾ ਜੋ ਲੈਣੀ ਹੈ ਗੁਰੂ ਮਹਾਰਾਜ ਨੇ। ਸੋ ਸਾਡਾ ਜੰਮਪਲ ਜੋ ਨਨਕਾਣਾ ਸਾਹਿਬ ਹੈ, ਵੱਖ-ਵੱਖ ਸਥਾਨਾਂ ਤੇ ਗੁਰੂ ਮਹਾਰਾਜ ਨੇ ਸੇਵਾਵਾਂ ਬਖਸ਼ੀਆਂ। ਸਮਾਂ ਆਂਦਾ ਗਿਆ, ਜਿਵੇਂ ਜਿਵੇਂ ਸਮਾਂ ਗੁਜ਼ਰਦਾ ਗਿਆ, ਗੁਰੂ ਮਹਾਰਾਜ ਨੇ ਇਹ ਵੀ ਬਖਸ਼ਿਸ਼ ਕੀਤੀ ਹੈ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੋ ਸੇਵਾਵਾਂ ਮਿਲੀਆਂ ਇਸ ਸਥਾਨਾਂ ਦੀਆਂ, ਕਿਉਂਕਿ ਸੰਖੇਪ ਰੂਪ ਵਿੱਚ ਗੱਲ ਕਰਾਂਗੇ ਤਾਂ ਕਿ ਆਪਾਂ ਗੱਲਾਂ ਨੂੰ ਸੰਪੂਰਨ ਕਰ ਸਕੀਏ।
ਤੇ ਇੱਕ ਕੁਐਸਚਨ ਇਹਦੇ ਵਿੱਚ ਮੈਨੂੰ ਦਿਮਾਗ 'ਚ ਹੁਣੇ ਆਇਆ ਸੀ, ਜਦੋਂ ਬਾਕੀ ਸਾਰੇ ਉੱਥੋਂ ਸਿੱਖ ਪਰਿਵਾਰ ਆ ਗਏ, ਜਦੋਂ ਵੰਡ ਹੋਈ ਆ, ਤੁਹਾਡਾ ਪਰਿਵਾਰ ਉੱਥੇ ਰਹਿਣ ਦਾ ਕੋਈ ਜ਼ਰੂਰੀ ਕਾਰਨ ਸੀ ਜਾਂ ਕੋਈ ਡਿਊਟੀ ਲੱਗ ਗਈ ਸੀ ਵੀ ਕਮੇਟੀ ਵੱਲੋਂ ਜਾਂ ਉੱਥੇ ਸੇਵਾ ਕਰਦੇ ਸੀ ਤੁਹਾਡੇ ਦਾਦਾ ਜੀ?
ਇਹ ਸਤਿਗੁਰੂ ਪਾਤਸ਼ਾਹ ਨੇ ਇੱਕ ਕੌਤਕ ਵਰਤਣਾ ਸੀ। ਇਹਨਾਂ ਸਥਾਨਾਂ ਨੂੰ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਸੇ ਨੂੰ ਇੱਥੇ ਕਿਸੇ ਦੀ ਡਿਊਟੀ ਤਾਂ ਦੇਣੀ ਸੀ ਨਾ। ਜੀ। ਸਾਡੇ ਬਜ਼ੁਰਗ ਜਿਹੜੇ ਸੀ ਉਹ ਪਿਸ਼ੌਰੀ ਇਲਾਕੇ, ਉਹਨਾਂ ਇਲਾਕੇ ਸੀ ਜਿੱਥੇ ਪਹਾੜੀ ਇਲਾਕੇ ਸਨ, ਜਿੱਥੇ ਪਠਾਨ ਰਹਿੰਦੇ ਸਨ, ਪਖਤੂਨ ਰਹਿੰਦੇ ਸਨ, ਉਹਨਾਂ ਇਲਾਕਿਆਂ 'ਚ ਇਹਨਾਂ ਨੂੰ ਪਨਾਹ ਮਿਲੀ ਸੀ।
ਅੱਛਾ ਜੀ।
ਬਾਅਦ ਵਿੱਚ 1970 ਵਿੱਚ ਆਪਾਂ ਪੰਜਾਬ ਵੱਲ ਆਏ, ਕਿਉਂਕਿ ਇਸ ਤੋਂ ਪਹਿਲੇ ਸਾਡੇ ਬਜ਼ੁਰਗ ਜਿਹੜੇ ਸਨ ਉਹ ਕਾਬਲੀ ਇਲਾਕੇ ਪਠਾਣਾਂ ਤੋਂ ਸਨ, ਉੱਥੇ ਹੀ ਪਨਾਹ ਮਿਲੀ ਸੀ, ਕਿਉਂਕਿ ਸਾਡੇ ਭਾਸ਼ਾ ਵੀ ਜੋ ਹੈ ਪਸ਼ਤੋ ਲੈਂਗੁਏਜ ਹੈ, ਕਿਉਂਕਿ ਇਹ ਉਸ ਵਕਤ ਪਾਕਿਸਤਾਨ ਦੀ ਧਰਤੀ ਤੇ ਜਦੋਂ 1947 'ਚ ਵੰਡ ਹੋਈ ਤਾਂ ਪੰਜਾਬ ਵਿੱਚ ਕੋਈ ਨਹੀਂ ਰਿਹਾ। ਪੰਜਾਬ ਵਿੱਚ ਕੇਵਲ ਚਾਰ ਹੀ ਪਰਿਵਾਰ ਸਨ।
ਜਿਹੜਾ ਪਾਕਿਸਤਾਨ ਦੇ ਪੰਜਾਬ ਦੀ ਗੱਲ?
ਜੀ, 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 ਪਾਕਿਸਤਾਨ ਦੇ।
ਫਿਰ ਰਹਿ ਗਏ ਤੇ ਏਦਾਂ ਮਜਬੂਰੀ
ਪੰਜਾਬ ਵਿੱਚ ਚਾਰ ਪਰਿਵਾਰ ਸਨ। ਇੱਕ ਸੀ ਗਿਆਨੀ ਪ੍ਰਤਾਪ ਸਿੰਘ ਜੀ, ਜੋ ਨਨਕਾਣਾ ਸਾਹਿਬ ਵਿੱਚ ਸੇਵਾ ਸੰਭਾਲ ਰਹੇ ਸਨ। ਉਹਦੇ ਨਾਲ ਹੀ ਇੱਕ ਮਾਨਕ ਸਿੰਘ ਜੀ ਸੀ, ਉਹ ਵੀ ਪੀਰ ਬਾਬਾ ਵਾਲੀ ਸਾਈਡ ਤੋਂ ਵਾਪਸ ਫੇਰ ਆ ਗਿਆ ਸੀ ਸੇਵਾ ਸੰਭਾਲਣ ਵਾਸਤੇ। ਪਰ ਗਿਆਨੀ ਪ੍ਰਤਾਪ ਸਿੰਘ ਜੀ ਦੀ ਡਿਊਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਗ ਗਈ ਸੀ। ਤਾਂ ਲਾਹੌਰ ਵਿੱਚ ਗਿਆਨੀ ਹਰੀ ਸਿੰਘ ਸਨ ਤੇ ਬਾਬਾ ਸ਼ਾਮ ਸਿੰਘ ਸਨ। ਇਹ ਦੋ ਹੀ ਗੁਰਦੁਆਰੇ ਸਨ।
ਇਸ ਤਰ੍ਹਾਂ ਤਾਂ ਨਹੀਂ ਹੋਗਾ ਵੀ ਤੁਸੀਂ ਵੀ ਜਾਓ, ਕੋਈ ਪ੍ਰੈਸ਼ਰ ਪਿਆ ਹੋਊਗਾ ਵੀ?
ਇਹ ਰਹਿ ਗਏ ਸੀ।
ਅੱਛਾ।
ਇਹ ਉਹਨਾਂ ਵਕਤਾਂ 'ਚ ਮਾਰਾ ਮਾਰੀ, ਦੌੜਾ ਦੌੜੀ 'ਚ ਰਹਿ ਗਏ ਸੀ, ਕਿਉਂਕਿ ਪਾਕਿਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਜਦੋਂ ਵੰਡ ਹੋਈ ਤਾਂ ਸਿੱਖ ਤਿੰਨ ਹਿੱਸਿਆਂ 'ਚ ਵੰਡੇ ਗਏ। ਇੱਕ ਤਾਂ ਸ਼ਹੀਦ ਹੋ ਗਏ, ਮਰ ਮਿਟ ਗਏ, ਦੂਜੇ ਪਾਸੋਂ ਚਲੇ ਗਏ ਇੰਡੀਆ ਵੱਲ ਜਾਂ ਕਿਸੇ ਹੋਰ ਦੇਸ਼ਾਂ ਵੱਲ, ਜੀ, ਚਾਲੇ ਪਾਏ ਤੇ ਕੋਈ ਸਿੰਘ ਕਨਵਰਟ ਵੀ ਹੋਏ, ਕਿਉਂਕਿ ਮਜਬੂਰਨ ਉਹਨਾਂ ਨੂੰ, ਜਿਨ੍ਹਾਂ ਨੂੰ ਜਾਇਦਾਦਾਂ ਜਿਨ੍ਹਾਂ ਦੀਆਂ ਰਹਿੰਦੀਆਂ ਸੀ ਜਾਂ ਕੋਈ ਹੋਰ ਮਜਬੂਰੀ ਕਾਰਨ, ਕਿਸੇ ਵੀ, ਇਸ ਗਲ ਦਾ ਤਾਂ ਬਹੁਤਾ ਜ਼ਿਆਦਾ ਨਾ ਜ਼ਿਕਰ ਕਰੀਏ, ਜੀ। ਕਿਉਂਕਿ ਕੋਈ ਮਜਬੂਰੀ ਵੀ ਹੋ ਸਕਦੀ ਹੈ, ਕੋਈ ਜਾਇਦਾਦਾਂ ਦੀ ਵੀ ਗੱਲ ਵੀ ਹੋ ਸਕਦੀ ਹੈ, ਪਰ ਕਾਫੀ ਲੋਕ ਜੋ ਹੈ ਕਨਵਰਟ ਵੀ ਹੋ ਗਏ ਸਨ।
ਫਿਰ ਵੀ ਸਲੂਟ ਆ ਜੀ, ਉਸ ਵੇਲੇ ਗੁਰਦੁਆਰਿਆਂ ਦੀ ਸੇਵਾ ਦੀ ਖਾਤਰ, ਗੁਰੂ ਮਹਾਰਾਜ ਦੀ ਖਾਤਰ ਉੱਥੇ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਸਾਰੇ ਚੱਕਰ ਦੇ ਵਿੱਚ, ਪਰ ਸਲੂਟ ਆ।
ਤੇ
ਉਹ ਉਹਨਾਂ ਦੇ ਕਰਕੇ ਜਿਹੜੇ ਇਸ ਵੇਲੇ ਜਿਹੜੇ ਸਾਡੇ ਗੁਰਧਾਮ ਹੈਗੇ ਆ, ਅਸੀਂ ਦੁਬਾਰਾ ਦੇਖਣ ਦੇ ਜਿਹੜੇ ਯੋਗ ਹੋਏ ਆ। ਜੇ ਉਸ ਵੇਲੇ ਸਾਰਾ ਕੁਝ ਹੀ ਛੱਡ ਕੇ ਸਾਰੇ ਆ ਜਾਂਦੇ, ਹੋ ਸਕਦਾ ਇਸ ਵੇਲੇ
ਪਰ ਜਿਹੜੇ ਸਾਡੇ ਸਿੰਘ ਸਨ, ਜਿਹੜੇ ਸਾਡੇ ਪਠਾਣੀ ਲੋਕ ਸਨ, ਜਿਹੜੇ ਸਾਡੇ ਪਠਾਣੀ ਸਿੰਘ ਸਨ, ਜਿਨ੍ਹਾਂ ਨੇ ਪਹਾੜਾਂ 'ਚ ਸਾਡੇ ਬਜ਼ੁਰਗਾਂ ਨੇ ਪਨਾਹ ਲਈ ਹੈ, ਇਹ ਸਤਿਗੁਰ ਪਾਤਸ਼ਾਹ ਦੀ ਕਿਰਪਾ ਨਾਲ, ਬਖਸ਼ਿਸ਼ ਦੁਆਰਾ ਮੈਂ ਇਹ ਮਾਣ ਨਾਲ ਕਹਿ ਸਕਦਾ ਕਿ ਸਾਡੇ ਬਜ਼ੁਰਗਾਂ 'ਚ ਹੁਣ ਤੱਕ ਕਿਸੇ ਨੇ ਇੱਕ ਰੋਮ ਦੀ ਵੀ ਬੇਅਦਬੀ ਨਹੀਂ ਕੀਤੀ। ਉਹਨਾਂ ਵਕਤਾਂ ਨਾਲ ਬਹੁਤ ਸੰਗੀਨ ਮੁਕਾਬਲਾ ਕੀਤਾ, ਬਹੁਤ ਸਖਤ ਮੁਕਾਬਲਾ ਕੀਤਾ। ਬਾਅਦ ਵਿੱਚ 1970 ਵਿੱਚ ਜਦੋਂ ਪੰਜਾਬ ਵੱਲ ਚਾਲੇ ਪਾਏ, ਪੰਜਾਬ ਵੱਲ ਆਏ, ਤਾਂ ਇਹਨਾਂ ਗੁਰਧਾਮਾਂ ਦੀ ਸੇਵਾ ਕਰਨ ਦਾ ਇਹ ਸਮਾਂ, ਸੇਵਾ ਕਰਨ ਦਾ ਇਹ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ। ਫਿਰ ਸਮੇਂ-ਸਮੇਂ ਅਨੁਸਾਰ ਜਦੋਂ 1990 ਵਿੱਚ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਸ ਤੋਂ ਬਾਅਦ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਫੀ ਮੁਲਾਜ਼ਮ ਲੱਗ ਗਏ, ਸੇਵਾ ਕਰਨ ਦਾ ਸਮਾਂ ਪ੍ਰਾਪਤ ਹੋਇਆ। ਫਿਰ ਇਸੇ ਤਰ੍ਹਾਂ ਵਕਤ ਸਮਾਂ ਗੁਜ਼ਰਦਾ ਗਿਆ, Evacuee Trust Property Board, Government of Pakistan ਵੱਲੋਂ ਵੀ ਸੇਵਾਵਾਂ ਲੱਗੀਆਂ। ਦਾਸ ਦੀ ਹੁਣ ਸੇਵਾ ਜੋ ਹੈ, Evacuee Trust Property Board, Government of Pakistan ਵੱਲੋਂ ਹੈ। ਤੇ ਇੱਥੇ ਜਿੱਥੇ ਆਪਾਂ ਵੰਡ ਦੀ ਗੱਲ ਕਰਦੇ ਹਾਂ, ਜਿੱਥੇ ਅਸੀਂ ਸੇਵਾਵਾਂ ਦੀ ਗੱਲ ਕਰਦੇ ਹਾਂ, ਇੱਥੇ ਆਪਾਂ ਪਾਕਿਸਤਾਨ ਦੇ ਬਾਰੇ ਵੀ ਇਹ ਗੱਲ ਜ਼ਰੂਰ ਕਰਾਂਗੇ ਕਿ ਪਾਕਿਸਤਾਨ ਦੀ ਧਰਤੀ ਤੇ ਜੋ ਸਾਡੇ ਗੁਰਧਾਮ ਹਨ, ਵੱਖ-ਵੱਖ ਇਲਾਕਿਆਂ 'ਚ, ਵੱਖ-ਵੱਖ ਸੂਬਿਆਂ 'ਚ, ਤੇ ਉਹਨਾਂ ਨੂੰ ਸਾਨੂੰ ਸੰਪੂਰਨ ਤੌਰ ਤੇ ਪੂਰੀ ਆਜ਼ਾਦੀ ਹੈ। ਅਸੀਂ ਜਿਤਨੀ ਵੀ ਮਰਿਆਦਾ ਨਿਭਾ ਰਹੇ ਹਾਂ, ਪੂਰੀ ਨਿਭਾ ਰਹੇ ਹਾਂ। ਗੌਰਮਿੰਟ ਆਫ ਪਾਕਿਸਤਾਨ ਵੱਲੋਂ ਪੂਰਾ ਪਹਿਰਾ ਹੈ, ਜੀ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਪਹਿਰਾ ਹੈ। ਤੇ ਸਾਨੂੰ ਇਹ ਮਾਣ ਆ, ਸਾਨੂੰ ਇਹ ਫਖਰ ਆ ਕਿ ਪਾਕਿਸਤਾਨ ਦੀ ਧਰਤੀ ਤੇ ਸਾਨੂੰ ਕੋਈ ਰੋਕ ਨਹੀਂ ਹੈ, ਧਰਮ ਵਜੋਂ ਕੋਈ ਤੰਗੀ ਨਹੀਂ ਹੈ, ਕੋਈ ਜ਼ੁਲਮ ਜਬਰ ਨਹੀਂ ਹੈ। ਗੁਰੂ ਮਹਾਰਾਜ ਦੀ ਬਖਸ਼ਿਸ਼ ਐਸੀ, ਜੋ ਧਰਮ ਮਰਿਆਦਾ ਹੈ, ਉਹ ਸੰਪੂਰਨ ਤੌਰ ਤੇ ਨਿਭਾਉਂਦੇ ਆ। ਜੋ ਸਾਡੀ ਮਰਿਆਦਾ ਹੈ, ਦੋ ਟਾਈਮ ਕੀਰਤਨ, ਆਪਣਾ ਸਮਾਂ ਪਾਠ ਦਾ, ਤੇ ਨਾਲੋਂ ਨਾਲ ਜੋ ਕੜਾਹ ਪ੍ਰਸ਼ਾਦ, ਲੰਗਰ ਦਾ, ਸੰਪੂਰਨ ਤੌਰ ਤੇ ਮਰਿਆਦਾ ਪੂਰੀ ਕਰਦੇ ਆ।
ਸਾਰੀ ਮਰਿਆਦਾ ਮੈਂ 1946 ਦੇ ਵਿੱਚ ਉੱਥੇ ਅੰਮ੍ਰਿਤ ਸੰਚਾਰ ਵੀ ਹੁੰਦਾ ਰਿਹਾ। 1947 ਦੇ ਇੱਕ ਸਾਲ ਪਹਿਲਾਂ ਤੱਕ ਅੰਮ੍ਰਿਤ ਦਾ ਬਾਟਾ ਵੀ ਜਿਹੜਾ ਡੇਰਾ ਸਾਹਿਬ ਲਾਹੌਰ ਤਿਆਰ ਹੋਇਆ। ਸੋ ਡੇਰਾ ਸਾਹਿਬ ਦੀ ਥੋੜ੍ਹਾ ਜਿਹਾ ਇਤਿਹਾਸ।
ਹੁਣ ਮੈਂ ਤੁਹਾਨੂੰ ਇਹ ਜਿੱਥੇ ਮੇਰੇ ਗੁਰੂ ਮਹਾਰਾਜ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੇਵਾ ਬਖਸ਼ੀ ਹੈ, ਜੀ। ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦਾ ਇਤਿਹਾਸ ਜੇ ਤੁਹਾਨੂੰ ਸੰਖੇਪ ਰੂਪ ਵਿੱਚ ਜਾਣਕਾਰੀ ਕਰਾਵਾਂ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਜਿੱਥੇ ਜਹਾਂਗੀਰ ਬਾਦਸ਼ਾਹ ਦਾ ਦੌਰ ਸੀ, ਉਸ ਵਕਤ ਚੰਦੂ ਦੀਵਾਨ ਦੇ ਨਾਲ ਉਹਦੀ ਧੀ ਦਾ ਰਿਸ਼ਤਾ ਜੋ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਹੋਇਆ, ਪਰ ਚੰਦੂ ਦੀਵਾਨ ਨੇ ਮਾੜੇ ਸ਼ਬਦ ਆਖੇ ਕਿ ਮੈਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਲਈ। ਇਸ ਕਰਕੇ ਫਿਰ ਸੰਗਤਾਂ ਨੇ ਬੇਨਤੀ ਕਰਕੇ ਉਸ ਰਿਸ਼ਤੇ ਤੋਂ ਨਾਂਹ ਕੀਤੀ ਮਹਾਰਾਜ ਨੇ। ਤਾਂ ਫਿਰ ਇੱਕ ਇਹ ਵੀ ਕਾਰਨ ਸੀ ਸ਼ਹੀਦੀ ਦਾ, ਇੱਕ ਜਹਾਂਗੀਰ ਬਾਦਸ਼ਾਹ ਦਾ ਵੀ ਜੋ ਹੈ ਤਾਅੱਸਬ ਸੀ, ਉਹ ਵੀ ਅਸੀਂ ਇਹ ਨਹੀਂ ਕਹਾਂਗੇ ਕਿ ਇਹਦੇ ਵਿੱਚ ਜਹਾਂਗੀਰ ਬਾਦਸ਼ਾਹ ਦਾ ਹੱਥ ਨਹੀਂ ਸੀ। ਪਰ ਜਦੋਂ ਉਹਨਾਂ ਨੂੰ ਹੋਰ ਜਹਾਂਗੀਰ ਬਾਦਸ਼ਾਹ ਨੂੰ ਮੌਕਾ ਮਿਲਿਆ ਤੇ ਇਸੇ ਤਰ੍ਹਾਂ ਚੰਦੂ ਦੀਵਾਨ ਨੂੰ ਵੀ ਮੌਕਾ ਮਿਲਿਆ ਕਿ ਉਹਨਾਂ ਨੇ ਜਹਾਂਗੀਰ ਬਾਦਸ਼ਾਹ ਦੇ ਕੰਨ ਭਰੇ ਕਿ ਗੁਰੂ ਮਹਾਰਾਜ ਇਹ ਇਸਲਾਮ ਬਾਰੇ ਗਲਤ ਸਬਕ ਪੜ੍ਹਾ ਰਹੇ ਆ। ਤੇ ਇਸੇ ਤਰ੍ਹਾਂ ਜਹਾਂਗੀਰ ਬਾਦਸ਼ਾਹ ਦੇ ਦੌਰ ਵਿੱਚ ਚੰਦੂ ਦੀਵਾਨ, ਜੋ ਕਿ ਉਹਨਾਂ ਦਾ ਅਹਿਲਕਾਰ ਸੀ, ਉਹਨਾਂ ਦੇ ਸਰਕਾਰੀ ਮੁਲਾਜ਼ਮ ਸੀ, ਉਹਨਾਂ ਨਾਲ ਕੰਮ ਕਰਦਾ ਸੀ, ਤੇ ਇਸ ਤਰ੍ਹਾਂ ਚੰਦੂ ਦੀਵਾਨ ਨੂੰ ਮੌਕਾ ਮਿਲਿਆ ਤਾਂ ਗੁਰੂ ਮਹਾਰਾਜ ਨੂੰ ਗ੍ਰਿਫਤਾਰ ਕੀਤਾ, ਗੁਰੂ ਮਹਾਰਾਜ ਨੂੰ ਆਪਣੀ ਹਵੇਲੀ 'ਚ ਕੈਦ ਕੀਤਾ, ਅਨੇਕਾਂ ਤਸੀਹੇ ਦਿੱਤੇ, ਉਬਲੇ ਹੋਏ ਦੇਗਾਂ 'ਚ ਉਬਾਲੇ ਗਏ, ਤੱਤੇ ਤਵੇ ਤੇ ਬਿਠਾ ਕਰਕੇ ਸੀਸ ਪਰ ਗਰਮ ਰੇਤਾ ਦੇ ਕਰਚੇ ਪਾਏ ਗਏ। ਇੱਥੋਂ ਤੱਕ ਗੁਰੂ ਮਹਾਰਾਜ ਦਾ ਸਰੀਰ ਛਨੀ ਛਨੀ ਹੋਇਆ। ਇੱਥੇ ਗੱਲ ਕਹਿਣੀ ਨਾ ਭੁੱਲਾਂ ਕਿ ਸਾਈਂ ਮੀਆਂ ਮੀਰ ਸਾਹਿਬ ਨੇ ਹੱਕ ਦਾ ਨਾਅਰਾ ਮਾਰਿਆ, ਸੱਚੇ ਪਾਤਸ਼ਾਹ ਮੈਨੂੰ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ। ਪਰ ਮੇਰੇ ਪਾਤਸ਼ਾਹ ਨੇ ਕਿਹਾ ਕਿ ਮੈਂ ਕੋਈ ਕਰਾਮਾਤ, ਕੋਈ ਸ਼ਕਤੀ ਨਹੀਂ ਵਿਖਾਣੀ, ਮੈਂ ਰੱਬ ਦੀ ਰਜ਼ਾ 'ਚ ਭਾਣੇ 'ਚ ਰਹਿਣਾ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਜਿੱਥੇ ਗੁਰੂ ਮਹਾਰਾਜ ਜੀ ਨੂੰ ਅਨੇਕਾਂ ਤਸੀਹੇ ਦਿੱਤੇ ਗਏ, ਉਹ ਇੱਕ ਇਹ ਵੀ ਤਸੀਹਾ ਸੀ, ਇਹ ਵੀ ਕਸ਼ਟ ਸੀ ਜਦੋਂ ਉਹਨਾਂ ਨੂੰ ਰਾਵੀ ਦੇ ਕੰਢੇ ਤੇ ਲਿਆਂਦਾ ਗਿਆ। ਜਿੱਥੇ ਗੁਰੂ ਮਹਾਰਾਜ ਜੀ ਨੂੰ ਰਾਵੀ ਦੇ ਕੰਢੇ ਤੇ ਜਿੱਥੇ ਗੁਰੂ ਮਹਾਰਾਜ ਨੇ ਇਸ਼ਨਾਨ ਕੀਤਾ, ਪਾਖੰਡੀਆਂ ਨੇ, ਮੂਰਖਾਂ ਨੇ ਜਦੋਂ ਇਹ ਖਬਰ ਫੈਲਾਈ ਕਿ ਅਰਜਨ ਡੁੱਬ ਗਏ, ਤਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਥੇ ਕੱਚਾ ਥੜਾ ਬਣਾ ਕਰਕੇ ਇਹਦਾ ਨਾਮ ਪਸੰਦ ਕੀਤਾ ਡੇਰਾ ਸਾਹਿਬ, ਭਾਵ ਕਿ ਗੁਰੂ ਦਾ ਕੈਂਪ ਹੈ, ਗੁਰੂ ਦਾ ਡੇਰਾ ਹੈ। ਤੇ ਇਸ ਦਾ ਨਾਮ ਪਸੰਦ ਕੀਤਾ ਤੇ ਨਾਲੋਂ ਨਾਲ ਇਹ ਵੀ ਬਚਨ ਕਹੇ ਕਿ ਜਿਹੜੇ ਵੀ ਇਸ ਸਥਾਨ ਤੇ ਦਰਸ਼ਨਾਂ ਵਾਸਤੇ ਆਉਣਗੇ, ਉਹਨਾਂ ਨੂੰ ਪ੍ਰਤੱਖ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਦਾ ਭਾਗ ਪ੍ਰਾਪਤ ਹੋਏਗਾ। ਜਿੱਥੇ ਸਾਡਾ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਸਥਾਨ ਹੈ, ਜਿੱਥੇ ਆਪਾਂ ਪ੍ਰਤੱਖ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕਰ ਸਕਦੇ ਹਾਂ। ਇੱਥੇ ਹੀ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਪੂਰੇ ਪੰਜਾਬ ਤੇ 40 ਸਾਲ ਹਕੂਮਤ ਕੀਤੀ। ਇੱਥੇ ਹੀ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਮਾਧ ਆ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਅੰਤਮ ਸੰਸਕਾਰ ਕੀਤਾ ਗਿਆ ਹੈ। ਇੱਥੇ ਹੀ ਸ਼ਾਹੀ ਕਿਲ੍ਹਾ ਹੈ। ਤੇ ਕਹਿਣ ਦਾ ਭਾਵ ਇਹ ਹੈ ਕਿ ਪਾਕਿਸਤਾਨ ਦੀ ਧਰਤੀ ਤੇ ਨਨਕਾਣਾ ਸਾਹਿਬ ਤੋਂ, ਲਾਹੌਰ ਤੋਂ, ਪੰਜਾ ਸਾਹਿਬ ਤੋਂ, ਕਰਤਾਰਪੁਰ ਸਾਹਿਬ ਤੋਂ, ਰੋੜੀ ਸਾਹਿਬ ਅਤੇ ਅੱਗੇ ਆਪਾਂ ਇਸ ਇਤਿਹਾਸ ਨੂੰ ਅਗਰ ਜਾਣਕਾਰੀ ਕਰਾਈਏ, ਸ਼ਾਇਦ ਕਿ ਬਹੁਤ ਲੰਬਾ ਸਮਾਂ ਸਾਨੂੰ ਲੱਗ ਜਾਵੇ, ਪਰ ਇਹ ਕਹਾਂਗਾ ਕਿ 75% ਜੋ ਸਾਡਾ ਇਤਿਹਾਸ ਹੈ ਪਾਕਿਸਤਾਨ ਦੀ ਧਰਤੀ ਤੇ, ਜੋ ਭੁੱਲਣ ਯੋਗ ਨਹੀਂ ਹੈ, ਤੇ ਹਮੇਸ਼ਾ ਵਾਸਤੇ ਸਾਨੂੰ ਇਸ ਇਤਿਹਾਸ ਨੂੰ ਚੇਤੇ ਰੱਖਣਾ ਚਾਹੀਦਾ ਹੈ। ਵੱਧ ਤੋਂ ਵੱਧ ਸੰਗਤਾਂ ਨੂੰ ਮੇਰੀ ਇਹ ਬੇਨਤੀ ਹੈ ਕਿ ਪਾਕਿਸਤਾਨ ਦੀ ਧਰਤੀ ਪੁੱਜੋ, ਬਾਹਾਂ ਖੋਲ੍ਹ ਕੇ ਆਪਾਂ ਆਪ ਜੀਆਂ ਦਾ ਇਸਤਕਬਾਲ ਕਰਾਂਗੇ, ਬਾਹਾਂ ਖੋਲ੍ਹ ਕੇ ਜੀ ਆਇਆਂ ਨੂੰ ਕਹਾਂਗੇ। ਜਿੰਨੀ ਵੀ ਸਾਡੇ ਕੋਲ ਸੇਵਾ ਹੋ ਸਕਦੀ ਹੈ, ਬਿਲਕੁਲ। ਅਸੀਂ ਉਡੀਕ ਕਰਾਂਗੇ। ਇਹ ਮੈਸੇਜ ਮੈਂ ਜਿੱਥੇ ਇਹ UK ਤੋਂ, ਕੈਨੇਡਾ ਤੋਂ, ਵੱਖ-ਵੱਖ ਦੇਸ਼ਾਂ ਤੋਂ ਸੰਗਤਾਂ ਆ ਰਹੀਆਂ ਹਨ, ਇੱਥੇ ਨਿਊਜ਼ੀਲੈਂਡ ਦੇ ਵਿੱਚ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਜਥੇ ਬਣਾਉਣ। ਜਿੰਨੀ ਵੀ ਸਾਡੇ ਕੋਲ ਸੇਵਾ ਹੋ ਸਕਦੀ ਹੈ, ਆਨਲਾਈਨ ਵੀਜ਼ਾ ਬਿਲਕੁਲ ਫ੍ਰੀ ਹੈ, ਆਪਾਂ ਸੇਵਾ ਕਰਾਂਗੇ। ਤੇ ਜੋ ਡਰ ਆ, ਜੋ ਖੌਫ ਆ ਪਾਕਿਸਤਾਨ ਦੀ ਧਰਤੀ ਦਾ, ਅੱਜ ਜੋ ਬਣਿਆ ਹੋਇਆ ਹੈ, ਮੈਂ ਆਪ ਜੀ ਨੂੰ ਯਕੀਨ ਦਿਲਾਉਂਦਾ, ਗੁਰਸਿੱਖ ਹੋਣ ਦੇ ਨਾਤੇ, ਫਿਰ ਗ੍ਰੰਥੀ ਹੋਣ ਦੇ ਨਾਤੇ, ਕਿ ਕੋਈ ਖੌਫ ਨਹੀਂ, ਇਹ ਸਭ ਝੂਠ ਆ। ਜੀ। ਖੁੱਲ੍ਹੇ ਦਰਸ਼ਨ ਦੀਦਾਰੇ ਕਰੋ, ਆਓ। ਗੁਰੂ ਨਾਨਕ ਦੇ ਘਰ ਦਾ, ਜੋ ਪਾਕਿਸਤਾਨ ਹੈ, ਗੁਰੂ ਨਾਨਕ ਦਾ ਘਰ ਹੈ, ਆਪਾਂ ਉਹਨੂੰ ਭੁੱਲ ਨਹੀਂ ਸਕਦੇ।
ਇਸ ਵੇਲੇ ਗਿਆਨੀ ਜੀ ਇੱਕ ਚੀਜ਼ ਦੱਸੋ, ਜਿਵੇਂ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਪਿਛਲੇ ਦਿਨੀਂ ਸੰਬੰਧ ਖਰਾਬ ਹੋਏ ਆ, ਉਹਦੇ ਨਾਲ ਮੇਰੇ ਖਿਆਲ ਹੈ ਜੇ ਵਾਹਗਾ ਬਾਰਡਰ ਤਾਂ ਨਹੀਂ ਖੋਲ੍ਹਿਆ ਗਿਆ ਸੰਗਤ ਵਾਸਤੇ, ਪਰ ਜਿਹੜੇ ਵਿਦੇਸ਼ੀ ਲੋਕ ਆ ਉਹ ਇਨਡਾਇਰੈਕਟਲੀ ਜਿਹੜੇ ਆ ਸਿੱਧੇ ਉੱਥੇ ਸੰਗਤ ਦਰਸ਼ਨ, ਇਸ ਵੇਲੇ ਸੰਗਤ ਕਿੰਨੀ ਘਟੀ ਆ ਅੱਗੇ ਨਾਲੋਂ ਕਿ ਆ ਰਹੀ ਹੈ?
ਇਹੋ ਤਾਂ ਮੈਂ ਗੱਲ ਕਹਿ ਰਿਹਾ, ਜੋ ਖੌਫ ਮਨ ਵਿੱਚ ਪਿਆ ਹੋਇਆ ਹੈ, ਸੰਗਤ ਘਟ ਗਈ ਹੈ ਇਸ ਖੌਫ ਨਾਲ।
ਪਰ ਜਾ ਰਹੀ
ਪਰ ਖੌਫ, ਹਾਂ, ਸੰਗਤ ਜਾ ਰਹੀ ਹੈ, ਸੰਗਤ ਹੁਣ ਵੀ ਆ ਰਹੀ ਹੈ। ਜੀ। ਕਾਫੀ ਜਿਨ੍ਹਾਂ ਦੇ ਮਨਾਂ ਵਿੱਚ ਖੌਫ ਹੈ, ਉਸ ਖੌਫ ਨੂੰ ਦੂਰ ਕਰਨ ਵਾਸਤੇ ਮੈਂ ਆਪ ਜੀ ਨੂੰ ਕਹਿ ਰਿਹਾ ਕਿ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ ਤੇ ਮੈਂ ਇਹ ਬੇਨਤੀ ਕਰਦਾ ਹਾਂ ਕਿ ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਅਜਿਹੀ ਗੱਲ ਨਹੀਂ ਹੈ। ਪਾਕਿਸਤਾਨ ਦੀ ਧਰਤੀ ਤੇ ਆਪ ਜੀ ਆਓ, ਆਪ ਜੀ ਨੂੰ ਬਹੁਤ ਸਾਰਾ ਪਿਆਰ ਮਿਲੇਗਾ ਅਤੇ ਜਿੰਨੀਆਂ ਵੀ ਸੇਵਾਵਾਂ ਹੋ ਸਕਦੀਆਂ ਆਪਾਂ ਕਰਾਂਗੇ। ਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਆਨਲਾਈਨ ਵੀਜ਼ੇ ਬਿਲਕੁਲ ਫ੍ਰੀ ਹਨ, ਆਪ ਜੀ ਆਪਣੇ ਘਰਾਂ 'ਚ ਬੈਠ ਕਰਕੇ ਆਨਲਾਈਨ ਵੀਜ਼ੇ ਲੈ ਸਕਦੇ ਹੋ। ਤੇ ਜਿੱਥੇ ਆਪਾਂ ਨੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਹੈ, ਇੱਥੇ ਆਪਾਂ Evacuee Trust Property Board, Government of Pakistan ਦੀ ਵੀ ਗੱਲ ਕਰਾਂਗੇ ਕਿ ਉਹਨਾਂ ਵੱਲੋਂ ਵੀ ਸਾਨੂੰ ਸੰਪੂਰਨ ਤੌਰ ਤੇ ਬਾਰ ਬਾਰ, ਬਾਰ ਬਾਰ
ਹਮਾਇਤ ਕੀਤੀ ਜਾਂਦੀ ਹੈ, ਤੁਹਾਡੀ ਸਪੋਰਟ ਕਰਦੇ ਨੇ। ਸਿਕਿਉਰਿਟੀ ਦਾ ਵੀ ਵਧੀਆ ਪ੍ਰਬੰਧ ਹੈ, ਮੈਂ ਤਾਂ ਦੋ ਵਾਰੀ ਉੱਥੇ ਜਾ ਵੀ ਆਇਆ। ਸੋ ਵੈਸੇ ਤਾਂ ਜਿੰਨਾ ਚਿਰ ਅਸੀਂ ਪਾਕਿਸਤਾਨ ਜਾ ਕੇ ਖੁਦ ਨਹੀਂ ਨਾ ਜਾਂ ਦਰਸ਼ਨ ਦੀਦਾਰੇ ਕਰਦੇ, ਚਾਹੇ ਅਰਦਾਸ ਵਿੱਚ ਅਸੀਂ ਜ਼ਿਕਰ ਕਰਦੇ ਹਾਂ ਵਿਛੜੇ ਗੁਰਦੁਆਰਿਆਂ ਦਾ, ਪਰ ਜੇ ਅਸੀਂ ਉੱਥੇ ਜਾ ਕੇ ਦੇਖਦੇ ਹਾਂ, ਉਹ ਮਾਹੌਲ ਹੀ ਜਿਹੜਾ ਵੱਖਰਾ ਹੋ ਜਾਂਦਾ, ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਜਨਮ ਹੁੰਦਾ, ਜਿਵੇਂ ਗੁਰੂ ਅਰਜਨ ਦੇਵ ਸਾਹਿਬ ਦੇ ਜਿੱਥੇ ਸ਼ਹੀਦੀ ਦਿੱਤੀ ਗਈ ਆ, ਉਸ ਗੁਰਦੁਆਰੇ ਦੇ ਦਰਸ਼ਨ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਤੇ ਨਾਲ ਹੀ ਉਹਦੀ ਸਮਾਧ ਪੰਜਾ ਸਾਹਿਬ ਵਿਖੇ, ਪੰਜਾ ਸਾਹਿਬ ਜਿਹੜਾ ਪੰਜਾ ਛਪਿਆ ਹੋਇਆ, ਉਹਦੇ ਦਰਸ਼ਨ ਕਰਦੇ ਹਾਂ। ਕਿਉਂਕਿ ਇਹ ਸਾਡੀ ਜਿਹੜੀ ਪਾਕਿਸਤਾਨ ਦੇ ਵਿੱਚ, ਜਿਵੇਂ ਗਿਆਨੀ ਜੀ ਨੇ ਜ਼ਿਕਰ ਕੀਤਾ ਨਾ, 75% ਸਾਡਾ ਜਿਹੜਾ ਧਾਰਮਿਕ ਸਥਾਨ ਆ ਸਾਡੇ ਜਿਹੜੇ ਆ, ਉੱਧਰ ਜਿਹੜੇ ਰਹਿ ਗਏ ਆ। ਲੇਕਿਨ ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ, ਚੰਗਾ ਸਮਾਂ ਦੁਬਾਰਾ ਫੇਰ ਜਿਹੜਾ ਆ ਉਹ ਭਾਰਤੀ ਲੋਕਾਂ ਵਾਸਤੇ ਵੀ ਇੱਕ ਦਿਨ ਜ਼ਰੂਰ ਆਊਗਾ। ਪਰ ਉਹ ਭਾਗਸ਼ਾਲੀ ਲੋਕ ਨੇ, ਚਾਹੇ ਭਾਰਤ ਨਾਲ ਸੰਬੰਧ ਰੱਖਦੇ ਨੇ, ਪਰ ਵਿਦੇਸ਼ੀ ਪਾਸਪੋਰਟ ਜਿਨ੍ਹਾਂ ਦੇ ਕੋਲ ਹੈਗੇ ਆ, ਉਹਨਾਂ ਦੇ ਲਈ ਅਜੇ ਵੀ ਜਿਹੜਾ ਆ ਪਾਕਿਸਤਾਨ ਸਰਕਾਰ ਆ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦੋਨੇ ਬਾਹਾਂ ਫੈਲਾ ਕੇ ਉਹਨਾਂ ਨੂੰ ਜਿਹੜੀ ਆ ਸੱਦਾ ਦੇ ਰਹੀ ਆ। ਗਿਆਨੀ ਜੀ ਨੇ ਆਪਣੇ ਵੱਲੋਂ ਸੱਦਾ ਦਿੱਤਾ ਤੇ ਮੈਂ ਚਾਹਾਂਗਾ ਇਸ ਗੱਲ ਦਾ ਜਿਹੜਾ ਖੌਫ ਮਨ ਵਿੱਚੋਂ ਕੱਢ ਕੇ ਜਿਨ੍ਹਾਂ ਨੇ ਪਾਕਿਸਤਾਨ ਦੇ ਦਰਸ਼ਨ ਕਰਨ ਜਾਣਾ ਆ, ਆਨਲਾਈਨ ਵੀਜ਼ਾ, ਫ੍ਰੀ ਵੀਜ਼ਾ ਆ, ਉਹ ਜਾ ਸਕਦੇ ਨੇ। ਹੋ ਸਕਦਾ ਇੰਡੀਆ ਵੱਲ ਤੀ ਨਾ ਹਜੇ ਪੋਸੀਬਲ ਹੋਵੇ, ਲੇਕਿਨ ਡਾਇਰੈਕਟ ਫਲਾਈਟਾਂ ਬਹੁਤ ਸਾਰੇ ਪਾਸਿਓਂ ਜਿਹੜੀ ਜਾਂਦੀਆਂ ਆ, ਲਾਹੌਰ ਜਾ ਕੇ ਉਤਰ ਸਕਦੇ ਨੇ। ਬਹੁਤ ਜਿਹੜਾ ਉੱਥੇ ਜਾ ਕੇ ਪਿਆਰ ਸਤਿਕਾਰ ਵੀ ਮਿਲਦਾ। ਗਿਆਨੀ ਜੀ, ਉੱਥੇ ਇੱਕ ਅਖੀਰ ਦੇ ਵਿੱਚ ਥੋੜ੍ਹਾ ਜਿਹਾ ਦੱਸ ਦਿਓ, ਉੱਥੇ ਤੁਸੀਂ ਉੱਥੇ ਵਿਚਰਦੇ ਆ ਉਹਨਾਂ ਲੋਕਾਂ ਦੇ ਵਿੱਚ, ਕੋਈ ਕਦੇ ਕੋਈ ਇੱਦਾਂ ਦੀ ਤੁਹਾਨੂੰ ਕੋਈ ਲੱਗਿਆ ਹੋਵੇ ਡਰ ਭੈ ਵੀ ਅਸੀਂ ਥੋੜ੍ਹੀ ਗਿਣਤੀ ਦੇ ਵਿੱਚ ਉੱਥੇ ਹੈਗੇ ਆ, ਤੁਸੀਂ ਦਸਤਾਰਾਂ ਸਜਾ ਕੇ, ਦਾੜ੍ਹੇ ਪ੍ਰਕਾਸ਼ ਕਰਕੇ ਆਮ ਬਾਜ਼ਾਰਾਂ 'ਚ ਘੁੰਮਦੇ ਆ, ਕਦੇ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋਇਆ?
ਮੈਂ ਤੇ ਇਹ ਕਹਾਂਗਾ ਕਿ ਮੈਂ ਤਾਂ ਦੇਖੋ ਇੱਧਰ ਆਇਆ ਤੇ ਬਾਹਰਲੀ ਕੰਟਰੀ 'ਚ ਮੈਂ ਸ੍ਰੀ ਸਾਹਿਬ ਵੀ ਉੱਪਰ ਪਾ ਕੇ ਨਹੀਂ ਆਇਆ। ਜੀ। ਉੱਥੇ ਅਸੀਂ ਕਦੀ ਸ੍ਰੀ ਸਾਹਿਬ ਵੀ ਉੱਪਰੋਂ ਨਹੀਂ ਕੱਢੀ, ਉੱਪਰ ਹੀ ਬੰਨ੍ਹਦੇ ਹਾਂ।
ਉੱਪਰ ਹੀ ਬੰਨ੍ਹਦੇ।
ਤੇ ਵੱਡੀ ਸ੍ਰੀ ਸਾਹਿਬ ਵੀ ਕੋਲ ਹੀ ਹੁੰਦੀ ਹੈ। ਗੁਰਦੁਆਰੇ 'ਚ ਸਾਡੇ ਚਾਰ ਚਾਰ, ਛੇ ਛੇ ਸਪੀਕਰ ਲੱਗੇ ਹੁੰਦੇ ਨੇ ਤੇ ਸਕੂਲਾਂ 'ਚ ਅਸੀਂ ਬੱਚਿਆਂ ਨਾਲ ਪੜ੍ਹੇ ਹਾਂ। ਸਾਡੇ ਬਹੁਤ ਸਾਰੇ ਮਿੱਤਰ ਨੇ, ਬਹੁਤ ਸਾਰੇ ਦੋਸਤ ਨੇ, ਬੜਾ ਸਤਿਕਾਰ ਕਰਦੇ ਨੇ, ਇਸ ਪੱਗ ਦਾ ਬਹੁਤ ਕਦਰ ਕਰਦੇ ਨੇ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪਹਿਲੀ ਸ਼ਹੀਦੀ ਦਿੱਤੀ ਹੈ, ਉਸ ਤੋਂ ਬਾਅਦ ਕਿੰਨੀਆਂ ਕੁ ਸ਼ਹੀਦੀਆਂ ਹੋਈਆਂ। ਇਹ ਪੱਗ ਸਾਨੂੰ ਸ਼ਹੀਦੀਆਂ ਰਾਹੀਂ ਮਿਲੀ ਹੈ, ਇਹ ਹਮੇਸ਼ਾ ਵਾਸਤੇ ਇਸੇ ਤਰ੍ਹਾਂ ਰਹੇਗੀ। ਤੇ ਮੇਰਾ ਇਹ ਕਹਿਣਾ ਹੈ ਕਿ ਪਾਕਿਸਤਾਨ ਦੀ ਧਰਤੀ ਤੇ ਪੂਰਾ ਸਤਿਕਾਰ ਹੈ।
ਅੱਗੇ ਜਿੱਦਾਂ ਬੱਚਿਆਂ ਨੂੰ ਆਪਾਂ ਗੁਰਮਤਿ ਦੇ ਨਾਲ ਜੋੜਨਾ ਜਾਂ ਪੰਜਾਬੀ ਭਾਸ਼ਾ ਨਾਲ ਜੋੜਨਾ ਆ, ਉਹਦੇ ਵਾਸਤੇ ਕਿਸ ਤਰ੍ਹਾਂ ਦਾ ਕੋਈ ਉਪਰਾਲਾ ਹੋ ਰਿਹਾ ਜਾਂ ਗੁਰਦੁਆਰਿਆਂ ਦੇ ਵਿੱਚ?
ਦੇਖੋ, ਜਿੰਨਾ ਤੱਕ ਮੈਂ ਤੁਹਾਨੂੰ ਪਾਕਿਸਤਾਨ ਦੀ ਗੱਲ ਕਰਾਂ, ਪਾਕਿਸਤਾਨ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਪਰਿਵਾਰ ਨਹੀਂ ਹੋਏਗਾ ਜਿਹਦੇ ਪਰਿਵਾਰ ਵਿੱਚ ਬੱਚੇ ਪਾਠੀ ਨਹੀਂ ਹੋਣਗੇ, ਬੱਚੇ ਕੀਰਤਨੀ ਨਹੀਂ ਹੋਣਗੇ, ਬੱਚਿਆਂ ਨੂੰ ਗੁਰਮੁਖੀ ਨਾ ਆਉਂਦੀ ਹੋਏਗੀ।
ਇਹ ਸਿੱਖਦੇ ਕਿੱਥੋਂ?
ਕੋਈ ਇਹ ਨਨਕਾਣਾ ਸਾਹਿਬ ਤੋਂ ਵੀ ਸਿੱਖਦੇ ਆ, ਘਰਾਂ 'ਚ ਵੀ ਸਿੱਖਦੇ ਆ, ਪਿਸ਼ਾਵਰ ਦੇ ਵਿੱਚ ਵੀ ਸਕੂਲ ਹੈ, ਨਨਕਾਣਾ ਸਾਹਿਬ ਵੀ ਸਕੂਲ
ਸਕੂਲਾਂ ਦੇ ਵਿੱਚ ਜਿਹੜੀ ਆ ਇਹ ਗੁਰਮੁਖੀ ਪੜ੍ਹਾਈ ਜਾਂਦੀ ਹੈ ਕਿ ਸ਼ਾਹਮੁਖੀ?
ਨਹੀਂ, ਉਹ ਤੇ ਸ਼ਾਹਮੁਖੀ ਪੜ੍ਹਾਈ ਜਾਂਦੀ ਹੈ, ਪਰ ਸਾਡੇ ਧਾਰਮਿਕ ਆਪਣੇ ਸਕੂਲ ਹੈਗੇ ਜੀ।
ਧਾਰਮਿਕ ਸਕੂਲ ਹੈਗੇ ਨੇ ਸੋ ਜਿਹੜੀ ਅੱਗੇ ਲੈਗੇਸੀ ਜਿਹੜੀ ਆ, ਤੁਸੀਂ ਅੱਗੇ ਜਿਹੜੀ ਇਸ ਪਰੰਪਰਾ ਨੂੰ ਚਾਲੂ ਰੱਖਣ ਵਾਸਤੇ ਮਤਲਬ ਸਾਰੇ ਕੰਮ ਜਿਹੜੇ ਨਾਲੋਂ ਨਾਲ ਹੋ ਰਹੇ ਆ।
ਬਿਲਕੁਲ ਹੋ ਰਹੇ ਨੇ। ਹੁਣ ਸਾਡੀ ਧਰਮਸ਼ਾਲਾ ਬਣੇਗੀ ਇੱਥੇ ਵੀ, ਲਾਹੌਰ ਵਿੱਚ ਵੀ, ਕਿਉਂਕਿ ਲਾਹੌਰ ਵਿੱਚ ਪਹਿਲੇ ਸੰਗਤ ਕੋਈ ਨਹੀਂ ਸੀ, ਹੁਣ ਸੰਗਤ ਆਈ ਹੈ, 150 ਦੇ ਕਰੀਬ ਪਰਿਵਾਰ ਨੇ, ਬਹੁਤ ਸਾਰੀ ਸੰਗਤ ਹੈ। ਜੀ। ਸੋ ਉਹਦੇ ਵਿੱਚ ਵੀ ਧਰਮਸ਼ਾਲਾ ਬਣੇਗਾ। ਜਿੱਥੇ ਕਿਤੇ ਵੀ ਰਹਿੰਦੇ ਨੇ, ਉਹ ਸਾਰੇ ਪਾਸੇ ਗੁਰਮੁਖੀ ਜੋ ਹੈ, ਜੋ ਪੰਜਾਬੀ ਹੈ ਸਾਡੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਸੰਪੂਰਨ ਤੌਰ ਤੇ ਪੜ੍ਹਾਏ ਜਾਂਦੇ।
ਬਹੁਤ ਧੰਨਵਾਦ ਗਿਆਨੀ ਜੀ, ਤੁਸੀਂ ਪਾਕਿਸਤਾਨ ਤੋਂ ਡੇਰਾ ਸਾਹਿਬ ਲਾਹੌਰ ਤੋਂ ਨਿਊਜ਼ੀਲੈਂਡ ਦੌਰੇ ਤੇ ਆਏ। ਸੋ ਤੁਹਾਡੇ ਕੋਲ 2 ਹਫ਼ਤੇ ਅਜੇ ਹੋਰ ਹੈਗੇ ਨੇ, ਵੱਖ-ਵੱਖ ਗੁਰਸਥਾਨਾਂ ਦੇ ਉੱਤੇ ਜਾ ਕੇ ਤੁਸੀਂ ਸੰਗਤ ਨੂੰ ਸੰਬੋਧਨ ਵੀ ਕਰਨਾ ਹੈ। ਤੇ ਮੈਂ ਅਰਦਾਸ ਕਰਦਾ ਹਾਂ ਤੁਹਾਡਾ ਜਿਹੜਾ ਟ੍ਰਿਪ ਬਹੁਤ ਵਧੀਆ ਰਹੇ। ਤੁਸੀਂ ਨਿਊਜ਼ੀਲੈਂਡ ਦੇ ਦੀਆਂ ਯਾਦਾਂ, ਨਿਊਜ਼ੀਲੈਂਡ ਸਿੱਖਾਂ ਦੇ ਨਾਲ ਜਿਹੜਾ ਆਪਸੀ ਭਾਈਚਾਰਾ ਆ, ਉਹ ਉੱਥੇ ਜਾ ਕੇ ਤੁਸੀਂ ਸ਼ੇਅਰ ਕਰੋ। ਤੇ ਆਸ ਕਰਾਂਗੇ ਅਗਾਂਹ ਵੀ ਜਦੋਂ ਤੁਹਾਨੂੰ ਮੌਕਾ ਮਿਲੂਗਾ, ਜ਼ਰੂਰ ਤੁਸੀਂ ਦੁਬਾਰਾ ਫਿਰ ਇੱਥੇ ਦਰਸ਼ਨ ਕਰਨ ਆਇਓ। ਸੋ ਜਿਹੜਾ ਤੁਸੀਂ ਸੁਨੇਹਾ ਦਿੱਤਾ ਪਾਕਿਸਤਾਨ ਆਉਣ ਵਾਸਤੇ, ਕੋਈ ਇਸ ਤਰ੍ਹਾਂ ਦਾ ਕੋਈ ਖੌਫ ਨਹੀਂ ਆ, ਉਹਦੇ ਵਾਸਤੇ ਮੈਂ ਸਾਰੀ ਸੰਗਤ ਨੂੰ ਚਾਹਾਂਗਾ ਤੇ ਆਪਣੀ ਜੀਵਨ ਦੇ ਵਿੱਚ ਇੱਕ ਵਾਰੀ ਪਾਕਿਸਤਾਨ ਜ਼ਰੂਰ ਜਾ ਕੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਕੇ ਆਓ। ਇਹਨਾਂ ਨੂੰ ਵੀ ਸਲੂਟ ਆ ਜਿਹੜੀਆਂ ਉੱਥੇ ਸਾਡੇ ਗੁਰਦੁਆਰਾ ਸਥਾਨਾਂ ਦੀ ਸੇਵਾ ਸੰਭਾਲ ਕਰ ਰਹੇ ਨੇ। ਆਲੀਸ਼ਾਨ ਗੁਰਦੁਆਰੇ ਬਣੇ ਨੇ, ਬਹੁਤ ਹੀ ਅੱਛਾ ਪ੍ਰਬੰਧ ਜਿਹੜਾ ਉੱਥੇ ਕੀਤਾ ਜਾਂਦਾ। ਸੋ ਅਖੀਰ ਦੇ ਵਿੱਚ ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।